ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਸੰਗਤ ਜੀ, ਆਪਾਂ ਹੁਣ ਚੱਲ ਪਏ ਆ ਪੰਜਾ ਸਾਹਿਬ ਤੋਂ ਲਾਹੌਰ। ਪੰਜਾ ਸਾਹਿਬ ਤੋਂ ਲਾਹੌਰ ਚੱਲ ਪਈਆਂ ਨੇ ਬੱਸਾਂ ਤੇ ਇਹ ਸਾਡਾ ਜਿਹੜਾ ਲਾਹੌਰ ਦਾ ਇਹ ਅੰਤਮ ਪੜਾਅ ਹੋਏਗਾ ਸਾਡੀ ਯਾਤਰਾ ਦਾ, ਪਾਕਿਸਤਾਨ ਦੇ ਜਥੇ ਦਾ। ਇੱਥੇ ਲਾਹੌਰ ਆਪਾਂ ਦੋ ਦਿਨ ਰਹਿ ਕੇ ਫਿਰ ਆਪਾਂ ਇੱਥੋਂ ਵਾਪਸ ਚਲੇ ਜਾਣਾ ਆਪਣੇ ਪੰਜਾਬ ਨੂੰ। ਤੇ ਇਹ ਸੰਗਤ ਜੀ, ਉੱਥੇ ਜਿੱਥੇ ਤੁਹਾਨੂੰ ਪਹਿਲਾਂ ਦੱਸਿਆ ਕਿ ਰਸਤੇ 'ਚ ਬੱਸਾਂ ਆਉਂਦੀਆਂ ਨੇ ਤੇ ਉੱਥੇ ਰੋਕ ਕੇ ਚਾਹ ਪਾਣੀ ਪਿਲਾਉਂਦੇ ਨੇ। ਇਹ ਹਰੇਕ ਜਗ੍ਹਾ ਇਹਨਾਂ ਦਾ ਉਹੀ ਰਿਆਤ ਵਾਲਿਆਂ ਦਾ ਹੀ ਇਹ ਰ- ਬਣੇ ਹੋਏ ਨੇ ਮੌਲ ਟਾਈਪ ਰੈਸਟੋਰੈਂਟ ਜੇ, ਤੇ ਉੱਥੇ ਹੀ ਰੋਕਦੇ ਨੇ। ਵੈਸੇ ਸਾਨੂੰ ਰਿਫਰੈਸ਼ਮੈਂਟ ਲਈ ਬੱਸਾਂ ਦੇ ਵਿੱਚ ਥੋੜ੍ਹਾ ਬਹੁਤਾ ਬਿਸਕੁਟ ਵਗੈਰਾ ਜਾਂ ਸਨੈਕਸ ਵਗੈਰਾ ਦਿੱਤਾ ਸੀ ਇਹਨਾਂ ਨੇ, ਪਾਣੀ ਦੀਆਂ ਬੋਤਲਾਂ ਵੀ ਦਿੱਤੀਆਂ ਸੀ, ਤੇ ਫਿਰ ਵੀ ਵਿੱਚ ਇਹ ਸਟੇ ਕਰਾਉਂਦੇ ਨੇ। ਉੱਥੇ ਆਪਾਂ ਰੁਕੇ ਆ। ਫਿਰ ਉਹੀ ਸਫ਼ਰ ਜਿੱਦਾਂ ਪਹਿਲਾਂ, ਹਰੇਕ ਜਗ੍ਹਾ ਜਿੱਧਰ ਨੂੰ ਮਰਜ਼ੀ ਚਲੇ ਜਾਓ ਪਾਕਿਸਤਾਨ 'ਚ, ਇਹੋ ਜਿਹੇ ਉਹ ਬਣੇ ਹੋਏ ਨੇ ਮੌਲ ਜਿਹੇ ਟਾਈਪ, ਜਿੱਥੇ ਇਹ ਰੋਕਦੇ ਨੇ। ਫਿਰ ਜੀ ਉੱਥੋਂ ਚਾਹ ਪਾਣੀ ਪੀ ਕੇ ਸੰਗਤ ਜੀ ਸਾਡਾ ਕਾਫਲਾ ਚੱਲ ਪਿਆ ਲਾਹੌਰ ਵੱਲ ਨੂੰ। ਰਾਤ ਜਿੱਥੇ ਵੀ ਪਹੁੰਚੇ ਤਕਰੀਬਨ ਤਕਰੀਬਨ ਸਾਰੀ ਜਗ੍ਹਾ ਰਾਤ ਨੂੰ ਹੀ ਪਹੁੰਚੇ ਆ। ਸਫ਼ਰ ਕਾਫੀ ਲੰਮਾ ਹੋ ਜਾਂਦਾ ਹਰ ਜਗ੍ਹਾ ਅੱਠ ਅੱਠ ਨੌ ਨੌ ਘੰਟਿਆਂ ਦਾ। ਉੱਥੋਂ ਚੱਲਦੇ ਹਾਂ ਔਰ ਸਿਕਿਉਰਿਟੀ ਦਾ ਬੱਸ 'ਚ ਬਿਠਾ ਕੇ ਵੀ ਦੋ ਘੰਟੇ ਪੂਰੀ ਚੈਕਿੰਗ ਕਰਕੇ ਇੱਕ ਇੱਕ ਕਰਕੇ ਫੇਰ ਤੋਰਦੇ ਸੀ। ਦੋ ਤੋਂ ਤਿੰਨ ਤਿੰਨ ਘੰਟੇ ਅਸੀਂ ਬੱਸਾਂ ਵਿੱਚ ਬੈਠੇ ਰਹਿੰਦੇ, ਫੇਰ ਚੱਲਦੇ ਸੀ। ਤੇ ਲਓ ਜੀ, ਹੁਣ ਪਹੁੰਚ ਗਏ ਹਾਂ ਲਾਹੌਰ ਤੇ ਇਹ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਤੇ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਦ੍ਰਿਸ਼ ਹੈ, ਲਾਈਨਾਂ 'ਚ ਲੱਗ ਗਏ ਆ। ਹਰ ਗੁਰਦੁਆਰੇ ਸਾਹਿਬ ਦੇ ਬਾਹਰ ਸਿਕਿਉਰਿਟੀ ਚੈੱਕ ਕਰਕੇ ਸਮਾਨ ਫੇਰ ਹੀ ਅੰਦਰ ਜਾਣ ਦਿੱਤਾ ਜਾਂਦਾ ਸੀ। ਇੱਥੇ ਵੀ ਇਦਾਂ ਹੀ ਚੈਕਿੰਗ ਹੋ ਰਹੀ ਆ। ਆ ਬੀਬੀਆਂ ਦੀ ਲਾਈਨ ਵੱਖਰੀ ਲੱਗੀ ਆ, ਬੰਦਿਆਂ ਦੀ ਵੱਖਰੀ ਆ। ਦੇਖੋ, ਉਹ ਸਿਕਿਉਰਿਟੀ ਦਾ ਬੜਾ ਇੰਤਜ਼ਾਮ ਸੀ ਉੱਥੇ, ਉਹ ਮਸ਼ੀਨਾਂ ਰਾਹੀਂ ਲਗਜ ਹਰ ਜਗ੍ਹਾ ਚੈੱਕ ਕਰਕੇ ਤੇ ਫੇਰ ਹੀ ਸੰਗਤ ਜੀ ਉਹ ਘੱਲਦੇ ਸੀ। ਤੇ ਇਹ ਲੱਗੇ ਇਹ ਜੀ ਬਾਬਾ ਖੜਕ ਸਿੰਘ ਦੀ ਸਮਾਧੀ ਲਾਹੌਰ ਡੇਰਾ ਸਾਹਿਬ ਗੁਰਦੁਆਰੇ ਸਾਹਿਬ ਦੇ ਵਿੱਚ ਆ। maharaja ranjit singh ਦੀ ਸਮਾਧੀ ਤੇ ਖੜਕ ਮਹਾਰਾਜ ਖੜਕ ਸਿੰਘ ਦੀ ਸਮਾਧੀ ਜਿਹੜੀ ਇੱਥੇ ਆ। ਇਹ ਦੇਖੋ ਲਿਖਿਆ ਸਮਾਧੀ ਮਹਾਰਾਜਾ ਖੜਕ ਸਿੰਘ। ਤੇ ਇਹ ਇੱਥੇ ਹੀ ਜਿਹੜਾ ਗੁਰਦੁਆਰੇ ਸਾਹਿਬ ਦਾ ਅੰਦਰ ਦਾ ਦ੍ਰਿਸ਼ ਆ, ਮਹਾਰਾਜ ਦਾ ਸਰੂਪ ਰੱਖਿਆ ਹੋਇਆ, ਪਾਠ ਕਰ ਰਹੀ ਹੈ ਸੰਗਤ। ਤੇ ਗੁਰਦੁਆਰਾ ਡੇਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਇਹ ਦੇਖੋ ਗੁਰਦੁਆਰਾ ਡੇਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਅੰਦਰ ਦਾ ਦ੍ਰਿਸ਼, ਸੰਗਤ ਮੱਥਾ ਟੇਕਦੀ ਆ। ਆ ਸੰਗਤ ਜੀ, ਬਹੁਤ ਹੀ ਇਤਿਹਾਸਕ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ। ਗੁਰਦੁਆਰਾ ਡੇਰਾ ਸਾਹਿਬ ਜਿਹੜਾ ਲਾਹੌਰ ਵਿਖੇ ਸਥਿਤ ਆ, ਇੱਥੇ ਹੀ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਸੀ। ਇੱਥੇ ਉਹਨਾਂ ਨੇ ਸ਼ਹੀਦੀਆਂ ਪਾਈਆਂ ਸਨ। ਉਹਨਾਂ ਦੇ ਸਿ- ਉਹਨਾਂ ਦੇ ਸਿਰਾਂ ਦੇ ਕੇਸਾਂ 'ਚ ਤੱਤੀ ਰੇਤ ਪਾਈ ਗਈ ਸੀ। ਉਹ ਥੜਾ ਸਾਹਿਬ ਜਿੱਥੇ ਤੱਤੀ ਤਵੀ ਤੇ ਬਿਠਾਇਆ ਗਿਆ ਸੀ। ਆਓ ਤੁਹਾਨੂੰ ਦੇ ਦਰਸ਼ਨ ਕਰਾਈਏ ਜੀ।
ਸਾਧ ਸੰਗਤ ਜੀ, ਇਹ ਮੇਨ ਗੇਟ ਆ ਡੇਰਾ ਸਾਹਿਬ ਦਾ, ਗੁਰਦੁਆਰਾ ਡੇਰਾ ਸਾਹਿਬ ਸ਼ਹੀਦੀ ਸਥਾਨ ਗੁਰੂ ਅਰਜਨ ਦੇਵ ਮਹਾਰਾਜ ਜੀ। ਵਾਹਿਗੁਰੂ ਕਿਰਪਾ ਬਣਾਈ ਰੱਖਣ। ਇਹ ਉਹ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜਿੱਥੇ ਸਾਡੇ ਗੁਰੂ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਸੀ। ਇਸ ਦੀ ਜਗ੍ਹਾ ਨੂੰ ਉਸੇ ਤਰ੍ਹਾਂ ਹੀ ਉਹਨਾਂ ਨੇ ਸਾਂਭ ਸੰਭਾਲ ਕਰਕੇ ਰੱਖਿਆ ਜੀ। ਆਹ ਦੇਖੋ, ਦਾ ਇਤਿਹਾਸ ਵੀ ਲਿਖਿਆ ਵਾ। ਉਸੇ ਤਰ੍ਹਾਂ ਹੀ ਥੜਾ ਸਾਹਿਬ ਉੱਥੇ ਸੁਸ਼ੋਭਿਤ ਆ ਤੇ ਆਹ ਹੁਣ ਉਹਨਾਂ ਨੇ ਸਰਾਂ ਬਣਾ ਦਿੱਤੀਆਂ ਨੇ। ਇਹਦੇ ਵਿੱਚ ਜਿਹੜੀ ਸੰਗਤ ਆ ਬਹੁਤ ਜ਼ਿਆਦਾ ਆਉਂਦੀ ਗਿਣਤੀ ਤੇ ਇੱਥੇ ਰਹਿਣ ਨੂੰ। ਤੇ ਇਹ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ ਜੀ ਉਸ ਮਹਾਨ ਅਸਥਾਨ ਦੇ ਜਿੱਥੇ ਸਾਡੇ ਗੁਰੂ ਸਾਹਿਬ ਨੂੰ ਬਿਠਾ ਕੇ ਗੁਰੂ ਸਾਹਿਬ ਨੇ ਤੇ ਜਿਹੜੀ ਜਗ੍ਹਾ ਤੇ ਬਹਿ ਗਏ ਉਹ ਪਵਿੱਤਰ ਹੋ ਜਾਂਦੀ ਆ, ਲੇਕਿਨ ਇਹਨਾਂ ਜ਼ਾਲਮਾਂ ਨੇ ਸਾਡੇ ਗੁਰੂ ਸਾਹਿਬ ਨੂੰ ਇਸ ਥੜੇ ਸਾਹਿਬ ਤੇ ਬਿਠਾ ਕੇ ਤੱਤੀ ਤਵੀ ਤੇ ਬਿਠਾਇਆ ਸੀ। ਉਸ ਸਥਾਨ ਤੇ ਤੁਹਾਨੂੰ ਸਾਧ ਸੰਗਤ ਜੀ ਦਰਸ਼ਨ ਕਰਾ ਰਹੇ ਹਾਂ। ਵਾਹਿਗੁਰੂ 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 ਜਪੋ। ਔਰ ਇਹ ਲਾਹੌਰ ਵਿਖੇ ਸਥਿਤ ਆ ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਜੀ। ਇਹ ਦੇਖੋ, ਇਹ ਉਹੀ ਥੜਾ ਸਾਹਿਬ ਆ ਜਿਨ੍ਹਾਂ ਦੇ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਕਿ ਇਸ ਸਥਾਨ ਦੇ ਉੱਤੇ ਬਿਠਾ ਕੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਸੀ ਜੀ। ਸਾਧ ਸੰਗਤ ਜੀ, ਹੁਣ ਤੁਹਾਨੂੰ ਅਸੀਂ ਲੈ ਕੇ ਚੱਲ ਰਹੇ ਹਾਂ ਚੂਨਾ ਮੰਡੀ ਵਿੱਚ ਸਥਿਤ ਲਾਹੌਰ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਉਹ ਘਰ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦਾ ਜਿੱਥੇ ਜਨਮ ਹੋਇਆ ਸੀ, ਉਹ ਸਥਾਨ ਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਇਹ ਗੁਰਦੁਆਰਾ ਲਾਹੌਰ ਦੇ ਵਿੱਚ ਹੀ ਚੂਨਾ ਮੰਡੀ ਵਿਖੇ ਸਥਿਤ ਆ ਤੇ ਇਸ ਗੁਰਦੁਆਰੇ ਸਾਹਿਬ, ਇਹ ਬਹੁਤ ਪਵਿੱਤਰ ਗੁਰਦੁਆਰਾ ਸਾਹਿਬ ਆ। ਛੋਟੀ ਜਿਹੀ ਗਲੀ ਦੇ ਵਿੱਚ ਜਾ ਕੇ ਇਹ ਘਰ ਆਉਂਦਾ, ਉਸੇ ਤਰ੍ਹਾਂ ਹੀ ਸਾਂਭ ਸੰਭਾਲ ਕਰਕੇ ਰੱਖਿਆ ਜੀ। ਇਹ ਉਹ ਸਥਾਨ ਆ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਜਨਮ ਲਿਆ ਸੀ ਜੀ। ਉਹਨਾਂ ਦਾ ਘਰ ਵਾ, ਜੱਦੀ ਘਰ ਆ, ਜਿੱਥੇ ਜਨਮ ਸਥਾਨ, ਜਿੱਥੇ ਉਹਨਾਂ ਨੇ ਜਨਮ ਲਿਆ, ਉਸ ਜਗ੍ਹਾ ਦੇ ਅੰਦਰ ਦਰਬਾਰ ਸਾਹਿਬ ਸੁਸ਼ੋਭਿਤ ਆ ਜੀ। ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਸਾਧ ਸੰਗਤ ਜੀ। ਇਹ ਉਹ ਪਵਿੱਤਰ ਸਥਾਨ ਆ ਜਿੱਥੇ ਗੁਰੂ ਰਾਮਦਾਸ ਜੀ ਨੇ ਜਨਮ ਲਿਆ ਸੀ ਜੀ। ਸਾਧ ਸੰਗਤ ਜੀ, ਦਰਸ਼ਨ ਕਰੋ ਦਰਬਾਰ ਸਾਹਿਬ ਦੇ। ਸੰਗਤਾਂ ਬੈਠੀਆਂ ਨੇ, ਨਾਮ ਜਪ ਰਹੀਆਂ ਨੇ, ਨਿਹਾਲ ਹੋ ਰਹੀਆਂ ਨੇ, ਧੰਨ ਧੰਨ ਹੋ ਰਹੀਆਂ ਨੇ। ਇਹੋ ਜਿਹੇ ਪਵਿੱਤਰ ਸਥਾਨਾਂ ਦੇ ਉੱਤੇ ਜਾ ਕੇ ਸਾਰਿਆਂ ਦਾ ਮਨ ਬਹੁਤ ਸ਼ਾਂਤ ਹੋਇਆ ਤੇ ਖੁਸ਼ ਹੋਇਆ ਕਿ ਸਹੀ ਵਡਭਾਗੇ ਆ ਜਿਨ੍ਹਾਂ ਨੇ ਇਸ ਇਹ ਸਥਾਨਾਂ ਦੇ ਜਿਹੜੇ ਦਰਸ਼ਨ ਕਰ ਰਿਹਾ। ਕੁਛ ਯਾਦਗਾਰ ਫੋਟੋਆਂ ਵੀ ਉੱਥੇ ਖਿੱਚੀਆਂ ਸੀ। ਇਹ ਸਾਧ ਸੰਗਤ ਜੀ, ਫਿਰ ਅਸੀਂ ਨੰਦ ਤੁਹਾਨੂੰ ਲੈ ਗਏ ਹਾਂ ਥੋੜ੍ਹਾ ਸਾ ਅੱਗੇ ਜਾਂਦਿਆਂ ਹੋਇਆ, landa bazar ਇਹਨੂੰ ਕਹਿੰਦੇ ਆ, ਤੇ ਇਸੇ ਵਿੱਚ ਗੁਰਦੁਆਰਾ ਸਿੰਘਾਂ ਸਿੰਘਣੀਆਂ ਦੇ, ਉਹ ਸਿੰਘਾਂ ਸਿੰਘਣੀਆਂ ਨੇ ਜਿਹਦੇ ਅਰਦਾਸ ਦੇ ਵਿੱਚ ਸਾਧ ਸੰਗਤ ਜੀ ਆਉਂਦਾ, ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਕਟਾਏ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ। ਉਹ ਗੁਰਦੁਆਰਾ ਸਾਹਿਬ ਆ ਜਿੱਥੇ ਸਵਾ ਸਵਾ ਮਣ ਸਿੰਘਣੀਆਂ ਨੇ ਪੀਣ ਪੀਸਿਆ ਸੀ ਅਤੇ ਗਲਾਂ 'ਚ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਹਾਰ ਪਾ ਦਿੱਤੇ ਸੀ ਮੁਸਲਮਾਨਾਂ ਨੇ, ਤੇ ਕਿਹਾ ਸੀ ਕਿ ਆਪਣਾ ਧਰਮ ਬਦਲੋ, ਪਰ ਉਹਨਾਂ ਧਰਮ ਨਹੀਂ ਬਦਲਿਆ। ਧਰਮ ਹੇਠ ਬੰਦ ਬੰਦ ਕਟਵਾ ਤੇ ਤੇ ਬੱਚਿਆਂ ਦੀਆਂ ਟੋਟੇ ਕਰਵਾ ਕਰਵਾ ਕੇ ਨੇਜਿਆਂ ਤੇ ਟੰਗ ਟੰਗ ਕੇ ਇਹਨਾਂ ਦੇ ਗਲਾਂ 'ਚ ਪਾ ਤੇ, ਪਰ ਆਪਣਾ ਸਿੱਖੀ ਉਹਨਾਂ ਕੇਸਾਂ ਸਵਾਸਾਂ ਨਾਲ ਨਿਭਾਈ। ਇਹ ਬਹੁਤ ਹੀ ਪਵਿੱਤਰ ਔਰ ਮਨ ਨੂੰ ਜਦੋਂ ਉੱਥੇ ਤਸਵੀਰਾਂ ਲੱਗੀਆਂ, ਤੁਹਾਨੂੰ ਮੈਂ ਅੱਗੇ ਦਿਖਾਉਂਦਾ ਵਾਂ, ਤੁਹਾਡਾ ਦਿਲ ਕੰਬ ਉੱਠੇਗਾ ਵੀ ਇਸ ਗੁਰਦੁਆਰੇ ਸਾਹਿਬ ਦੇ ਵਿੱਚ ਕਿੰਨਾ ਤਸ਼ੱਦਦ ਕੀਤਾ ਗਿਆ ਸੀ ਸਿੰਘਾਂ ਤੇ ਸਿੰਘਣੀਆਂ ਦਾ। ਇਹ ਸਿੰਘਾਂ ਸਿੰਘਣੀਆਂ ਦਾ ਗੁਰਦੁਆਰਾ ਸਾਹਿਬ ਆ ਜੀ, ਜਦੋਂ ਚੂਨਾ ਮੰਡੀ ਤੋਂ ਥੋੜ੍ਹਾ ਜਿਹਾ ਕਿਲੋ ਡੇਢ ਕਿਲੋਮੀਟਰ ਤੇ ਜਾ ਕੇ ਗੁਰਦੁਆਰਾ ਸਾਹਿਬ ਆ। ਵਾਹਿਗੁਰੂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਜੀ। ਇਹ ਕੁਛ ਉਸ ਟਾਈਮ ਦੀਆਂ ਵੀਡੀਓਜ਼ ਨੇ ਤੇ ਫੋਟੋ ਨੇ। ਹੁਣ ਤੁਸੀਂ ਜੋ ਦੀਦਾਰ ਕਰ ਰਹੇ ਹੋ ਸਿੰਘਾਂ ਸਿੰਘਣੀਆਂ ਦਾ ਗੁਰਦੁਆਰੇ ਸਾਹਿਬ ਅੰਦਰ ਦਰਬਾਰ ਸਾਹਿਬ ਦਾ ਹਾਲ ਆ ਜੀ। ਸਾਧ ਸੰਗਤ ਜੀ, ਦਰਸ਼ਨ ਕਰੋ, ਕਿਉਂਕਿ ਅੱਜ ਜੇ ਸਿੱਖ ਧਰਮ ਜਿੰਦਾ ਵਾ ਤੇ ਇਹਨਾਂ ਸਿੰਘਾਂ ਸਿੰਘਣੀਆਂ ਦੇ ਕੁਰਬਾਨੀਆਂ ਹੇਠ ਹੀ ਸਾਡਾ ਧਰਮ ਬਹੁਤ ਹੀ ਕੁਰਬਾਨੀਆਂ ਭਰਿਆ ਵਾ, ਤੇ ਇਸ ਕੁਰਬਾਨੀਆਂ ਨਾਲ ਹੀ ਅੱਜ ਅਸੀਂ ਸਾਰੇ ਸਿੱਖੀ ਦਾ ਆਨੰਦ ਮਾਣ ਰਹੇ ਹਾਂ। ਆਹ ਦੇਖੋ ਜੀ ਸ਼ਹੀਦ ਸ਼ਹੀਦਗੰਜ ਆਹ ਬਾਬ ਆਹ ਦੇਖੋ ਜੀ ਖੋਪੜੀ ਲੁਹਾਈਆਂ, ਇਹ ਉਸ ਟਾਈਮ ਦੇ ਹਥਿਆਰ ਤੇ ਤਲਵਾਰਾਂ ਨੇ। ਦੇਖੋ ਸਾਧ ਸੰਗਤ ਜੀ, ਫੋਟੋਆਂ ਲਾਈਆਂ। ਇਹ ਉਹ ਜਗ੍ਹਾ ਜਿੱਥੇ ਕੋਈ ਚਰਖੜੀਆਂ ਤੇ ਚੜਾਏ ਗਏ। ਵੇਖੋ ਪੀੜ ਦਿੱਤੇ ਕਿੱਦਾਂ ਉਹਨਾਂ ਦੇ ਵਿੱਚ ਉਸ ਸਮੇਂ ਦੇ ਜਿਹੜੇ ਸਿੰਘਾਂ ਦੀਆਂ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ। ਇਸ ਇਹ ਉਹ ਸਥਾਨ ਆ ਜੀ ਜਿੱਥੇ ਸਿੰਘਾਂ ਸਿੰਘਣਾਂ ਨੇ ਆਪਣੀਆਂ ਸ਼ਹੀਦੀਆਂ ਪਾਈਆਂ, ਜਾਨਾਂ ਦੇਤੀਆਂ, ਪਰ ਧਰਮ ਧਰਮ ਤੇ ਅੜੇ ਰਹੇ। ਉਹਨਾਂ ਨੇ ਧਰਮ ਨਹੀਂ ਆਪਣਾ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਸਾਧ ਸੰਗਤ ਜੀ, ਇਹ ਜਿਹੜੀ ਸਿੱਖੀ ਆ ਇਹ ਸਾਨੂੰ ਬੜੀਆਂ ਹੀ ਕੁਰਬਾਨੀਆਂ ਦੇ ਨਾਲ ਮਿਲੀ ਆ। ਜਦੋਂ ਐਸੇ ਗੁਰਦੁਆਰੇ 'ਚ ਜਾਈਦਾ ਤੇ ਪਤਾ ਲੱਗਦਾ ਵਾ ਕਿ ਸਾਡਾ ਧਰਮ ਜਿਹੜਾ ਕਿੰਨਾ ਕੁਰਬਾਨੀਆਂ ਦਾ ਭਰਿਆ ਹੋਇਆ ਜੀ। ਇਹ ਉਸ ਕਮਰੇ ਵਿੱਚ ਪੁਰਾਣਾ ਕਮਰਾ ਵਾ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ। ਦੇਖੋ ਸਾਰੇ ਉਸ ਸਮੇਂ ਦੀ ਤਸਵੀਰਾਂ ਯਾਦਗਾਰੀ ਲੈ ਰਹੇ ਆ। ਤਲਵਾਰ ਵੀ ਦੇਖੋ ਉਸ ਸਮੇਂ ਦੀਆਂ ਨੇ, ਸਿੰਘਾਂ ਦੀਆਂ ਤਲਵਾਰਾਂ ਉਸ ਸਮੇਂ ਦੀਆਂ ਇੱਥੇ ਪਈਆਂ ਨੇ। ਆਹ ਦੇਖੋ ਕਿਸ ਤਰ੍ਹਾਂ ਬੱਚਿਆਂ ਦੇ ਟੋਟੇ ਕਰ ਕਰਕੇ ਉਹਨਾਂ ਨੇ ਗਲਾਂ 'ਚ ਹਾਰ ਪਾਏ ਸੀ, ਉਹ ਫੋਟੋਆਂ ਉੱਥੇ ਲਾਈਆਂ ਗਈਆਂ ਵਾ। ਇਹ ਗੁਰੂ ਅਰਜਨ ਦੇਵ ਜੀ ਦੀ ਫੋਟੋ ਜਿਹੜਾ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਇਆ ਸੀ ਪਹਿਲਾਂ, ਤੱਤੀ ਤਵੀ ਤੇ ਬਿਠਾਇਆ, ਉਸ ਸਮੇਂ ਦੀ ਇਹਦੇ ਵਿੱਚ ਜਿਹੜੀਆਂ ਤਸਵੀਰਾਂ ਨੇ। ਤੇ ਸਾਧ ਸੰਗਤ ਜੀ, ਬਹੁਤ ਹੀ ਪਵਿੱਤਰ ਸਥਾਨ ਆ ਇਹ ਲਾਹੌਰ ਦੇ ਵਿੱਚ। ਤੇ ਹੁਣ ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ। ਇਹ ਦੇਖੋ ਉਸ ਸਮੇਂ ਦੇ ਸਾਰੇ ਆਵੇ, ਦੇਖੋ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸਾਰੇ ਸਿੰਘਾਂ ਅਰੇ ਸਿੰਘਣੀਆਂ ਨੂੰ। ਤੇ ਗੁਰਦੁਆਰੇ ਸਾਹਿਬ ਦਾ ਨਾਮ ਹੀ ਇਸੇ ਕਰਕੇ ਗੁਰਦੁਆਰਾ ਸਾਹਿਬ ਸਿੰਘਾਂ ਸਿੰਘਣੀਆਂ ਦਾ ਲਿਖਿਆ ਹੋਇਆ ਜੀ। ਇਹ ਉਸ ਸਮੇਂ ਦੇ ਆ ਦੇਖੋ ਕਿੱਦਾਂ ਕਤਲੇਆਮ ਕੀਤਾ ਸੀ ਇਹਨਾਂ ਨੇ, ਬਹੁਤ ਹੀ ਦਰਦਨਾਕ ਉਹਨਾਂ ਨੂੰ ਲਿਆ ਕੇ ਸ਼ਹੀਦ ਕੀਤਾ ਗਿਆ। ਹੁਣ ਸਾਧ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਉਂਦੇ, ਇਹ ਉਹ ਚੱਕੀ ਆ ਜਿਹਦਾ ਜ਼ਿਕਰ ਹਮੇਸ਼ਾ ਹੀ ਸਵਾ ਸਵਾ ਮਣ ਇਹਨਾਂ ਕੋ ਬੀਬੀਆਂ ਕੋ ਜਿਹੜਾ ਪੀਹਣ ਪਸਾਇਆ ਗਿਆ ਸੀ। ਇਹ ਉਹ ਚੱਕੀ ਹੈ ਜੀ, ਪਵਿੱਤਰ ਚੱਕੀ ਦੇ ਫੁੱਲਾਂ ਉੱਤੇ ਫੁੱਲ ਰੱਖੇ ਆ ਸ਼ਰਧਾ ਦੇ ਨਾਲ। ਉਸ ਸਮੇਂ ਦੀ ਇਹ ਚੱਕੀ ਸੰਭਾਲ ਕੇ ਇਸ ਗੁਰਦੁਆਰੇ ਸਾਹਿਬ 'ਚ ਰੱਖੀ ਆ, ਜਿਹੜੀਆਂ ਬੀਬੀਆਂ ਨੇ ਪੀਹਣ ਪੀਸਿਆ ਸੀ। ਇਹ ਉਸ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ ਜੀ। ਇਹ ਸਾਧ ਸੰਗਤ ਜੀ, ਬਹੁਤ ਪਵਿੱਤਰ ਗੁਰਦੁਆਰਾ ਸਾਹਿਬ ਆ। ਆ ਦੇਖੋ, ਭਾਈ ਮਣੀ ਸਿੰਘ ਦਾ ਜਿਹੜਾ ਬੰਦ ਬੰਦ ਕਟਾਇਆ ਗਿਆ ਸੀ, ਉਹਦੀ ਫੋਟੋ ਲੱਗੀ ਆ। ਆ ਚੱਕੀ ਫੇਰ ਤੁਹਾਨੂੰ ਮੈਂ ਦਿਖਾ ਰਿਹਾ, ਇੱਕ ਵਾਰੀ ਦਰਸ਼ਨ ਕਰਾ ਰਿਹਾ। ਸਾਧ ਸੰਗਤ ਜੀ, ਬਹੁਤ ਪਵਿੱਤਰ ਸਥਾਨ ਜਿਹੜਾ ਲਾਹੌਰ ਦੇ ਵਿੱਚ ਸਥਿਤ ਆ। ਜਦੋਂ ਵੀ ਤੁਹਾਨੂੰ ਕਿਤੇ ਮੌਕਾ ਲੱਗੇ ਤੇ ਲਾਹੌਰ ਦਾ ਇਹ।